ਸੋਸ਼ਲ ਮੀਡੀਆ ਤੇ ਖੰਨਾ ਠਾਣੇ ਦੇ ਦੋ ਥਾਣੇਦਾਰਾਂ ਦੀ ਆਪਸੀ ਗਾਲੀ ਗਲੋਚ ਦੀ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਵੇਂ ਸ਼ਰਾਬੀ ਸ਼ਰਾਬ 'ਚ ਧੁੱਤ ਹੋਇਆ ASI ਸੁਰਾਜਦੀਨ ਹੰਗਾਮਾ ਕਰ ਰਿਹਾ ਹੈ ਤੇ ਸ਼ਰੇਆਮ ਆਪਣੇ ਹੀ SHO ਹੇਮੰਤ ਮਲਹੋਤਰਾ ਦੇ ਨਾਲ ਗਾਲੀ ਗਲੋਚ ਕਰ ਰਿਹਾ ਹੈ। ਵੀਡੀਓ ਵਾਇਰਲ ਹੋਣ ਉਪਰੰਤ ਖੰਨਾ ਪੁਲਿਸ ਦੇ ਉੱਚ ਅਧਿਕਾਰੀਆਂ ਨੇ ASI ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਸਿਟੀ ਥਾਣਾ ਦੇ ASI ਸੁਰਾਜਦੀਨ ਨੇ ਡਿਊਟੀ ਦੇ ਦੌਰਾਨ ਸ਼ਰਾਬ ਪੀਤੀ ਹੋਈ ਸੀ, ਜਿਸ ਦੀ ਜਾਣਕਾਰੀ ਜਦੋਂ SHO ਹੇਮੰਤ ਮਲਹੋਤਰਾ ਨੂੰ ਮਿਲੀ ਤਾਂ ਉਹ ਤੁਰੰਤ ASI ਸੁਰਾਜਦੀਨ ਨੂੰ ਮੈਡੀਕਲ ਕਰਵਾਉਣ ਲਈ ਸਿਵਲ ਹਸਪੀਟਲ ਲੈ ਗਿਆ, ਜਿਸ ਦੌਰਾਨ ਮੈਡੀਕਲ ਵਾਰਡ ਵਿੱਚ ASI ਨੇ ਬਹੁਤ ਹੰਗਾਮਾ ਕੀਤਾ ਤੇ SHO ਨੂੰ ਗਾਲਾਂ ਕੱਢੀਆਂ। ਇਸ ਤੋਂ ਬਾਅਦ ਡੀਐਸਪੀ ਰਾਜੇਸ਼ ਕੁਮਾਰ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਨੂੰ ਸੰਭਾਲਿਆ। ਗੱਲਬਾਤ ਦੌਰਾਨ ਰਾਜੇਸ਼ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਵਾਇਰਲ ਵੀਡੀਓ ਮਿਲ ਗਈ ਹੈ ਤੇ ਦੋਸ਼ੀ ASI ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ASI ਨੇ ਡਿਊਟੀ ਦੌਰਾਨ ਬਹੁਤ ਗਲਤ ਕੰਮ ਕੀਤਾ ਹੈ। ਇਸ ਹਰਕਤ ਨਾਲ ਪੂਰਾ ਪ੍ਰਸ਼ਾਸਨ ਬਦਨਾਮ ਹੋਇਆ ਤੇ ਇਹੋ ਜਿਹਾ ਸਲੀਕਾ ਭਵਿੱਖ ਵਿੱਚ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਭੈਣ ਇਮਾਨਦਾਰ ਆ, ਜੀ ਮਾਰਦੇ ਮੈਨੂੰ ਨਹੀਂ ਲੱਭਿਆ ਉੱਥੇ।
ਆ ਕੋਈ ਗੱਲ ਨਹੀਂ।
ਇਹ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ।
ਅੱਜ ਬਹਿ ਜਾ, ਬਹਿ ਜਾ,
ਮੈਂ ਪਾੜ ਦਿੰਦਾ।
ਉਹ ਬਾਅਦ ਚ ਦੇਖਾਂਗੇ।
ਸ਼ਰਾਬੀ ਬੇਸ਼ੱਕ ਪੈਗ ਲਾਇਆ ਹੋਇਆ।
ਆ ਬਹਿ ਜਾ।
ਜਿਹੜਾ ਫੜ ਲਿਆ ਕਢਾਓ
ASI ਸਰਾਜ ਜੀ ਸਨਾ ਵੀ ਲਿਖਿਆ ਇਹਨਾਂ ਦੇ ਬੈਲਟ ਨੰਬਰ ਲਿਖਿਆ ਚਾਰ ਸੌ ਸੱਤਰ।
ਰਾਤ ਚਲਾਕੀਆਂ ਨਹੀਂ ਮਾਰਦਾ। ਤੂੰ ਮੈਨੂੰ ਲੈ ਕੇ ਆ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ, ਕਢਾਉਣ ਲੱਗਿਆ ਤੂੰ ਮੇਰਾ ਖੂਨ।
ਚਾਰ ਸੌ ਸੱਤਰ। ਇਹਦਾ ਖੰਨੇ ਦਾ ਖੰਨੇ ਦਾ ਵਾ ਨਾ ਇਹਦਾ? ਖੰਨੇ ਦਾ ਬੈਲਟ ਨੰਬਰ
ਚਾਰ ਸੌ ਸੱਤਰ ਖੰਨਾ ਜੀ, ਜਿੱਥੇ ਇਹਨੇ ਕਹਿ ਕਢਾ ਲਵੇ।
ਅਠੱਤਰ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ ਵਨ ਦੇ ਵਿੱਚ ਤੈਨਾਤ ਆ। SHO ਹੇਮੰਤ ਮਲਹੋਤਰਾ ਨੂੰ ਕੱਲ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ SHO ਸਾਹਿਬ ਨਾਲ ਬੋਲ ਬੁਲਾਰਾ ਹੋਇਆ ਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ। ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।
Subscribe to One India channel and never miss an update.